ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ? ਉਮੀਦ ਕਰਦਾ ਵਧੀਆ ਹੋਵੋਗੇ। ਸੋ ਤੁਸੀਂ ਨਾ ਦੇਖਿਆ ਹੋਊਗਾ, ਦੁਕਾਨਾਂ ਦੇ ਬਾਹਰ ਲਿਖਿਆ ਹੁੰਦਾ ਵੀ ਇੱਥੇ ਫਟੀ ਪੁਰਾਣੀ ਕਰੰਸੀ ਚੇਂਜ ਕੀਤੀ ਜਾਂਦੀ ਆ। ਉਹਨਾਂ ਨੂੰ ਜੇ ਆਪਾਂ ਕਰੰਸੀ ਦਿੰਦੇ ਹਾਂ ਤਾਂ ਉਹ ਮੰਨ ਲਓ ਆਪਾਂ ਨੂੰ ਸੌ ਦੇ ਅੱਸੀ ਜਾਂ ਨੱਬੇ ਦਿੰਦੇ ਆ, ਦਸ ਵੀਹ ਰੁਪਏ ਕੱਟਦੇ ਨੇ। ਸੋ ਅੱਜ ਆਪਾਂ ਤੁਹਾਨੂੰ ਇੱਕ ਅਜਿਹੀ ਬੈਂਕ ਦੱਸਣ ਲੱਗੇ ਹਾਂ ਜਿਹੜੀ ਕਿ ਤੁਹਾਨੂੰ ਬਹੁਤ ਜ਼ਿਆਦਾ ਦੂਰ ਜਾਣ ਦੀ ਲੋੜ ਨਹੀਂ, ਤੁਹਾਡੇ ਨੇੜੇ ਹੀ ਹੁੰਦੀ ਆ। ਉਹ 'ਚ ਤੁਹਾਨੂੰ ਮੰਨ ਲਓ ਜੇ ਤੁਸੀਂ ਸੌ ਦੇ ਆ ਤਾਂ ਤੁਸੀਂ ਇੱਕ ਸੌ ਵੀਹ, ਇੱਕ ਸੌ ਦਸ, ਇੱਕ ਸੌ ਮੰਨ ਲਓ ਵੀ ਵੱਧ ਵੀ ਲੈ ਸਕਦੇ ਆ। ਉਹ ਔਨ the support bank the manager ਆ ਜਿਹੜਾ ਗੁੱਸਾ ਨਹੀਂ ਕਰਦਾ, ਪਰ ਧਿਆਨ ਜ਼ਰੂਰ ਰੱਖਦਾ ਤੁਹਾਡੇ 'ਤੇ ਵੀ ਤੁਸੀਂ ਕਿੰਨੇ ਲੈ ਗਏ। ਯਾਰ ਕਿਉਂ ਨਹੀਂ ਯਕੀਨ ਹੁੰਦਾ, ਤੁਹਾਡੇ ਪਿੰਡ 'ਚ ਹੁੰਦੀ ਹੈ ਇਹ। ਕਹੋ ਵੀ ਪਰ ਇਹ ਸਪੈਸ਼ਲ ਜਦੋਂ ਕਿਤੇ ਆਉਂਦੀ ਆ ਬੈਂਕ ਉਦੋਂ ਕਰਿਆ ਕਰੋ, ਕਿਤੇ ਪਿੰਡ ਵਾਲੀ ਬੈਂਕ 'ਚ ਨਾ ਤੁਰ ਪਿਓ ਜਿਹੜੀ ਪੱਕੀ ਆ, ਉੱਥੇ ਤਾਂ ਫਿਰ ਹੱਡ ਸੇਕੇ ਜਾਣਗੇ। ਨਹੀਂ ਯਕੀਨ ਹੁੰਦਾ, ਆਜੋ ਦਿਖਾਉਣਾ।
ਉਹਦੇ ਤੁਹਾਨੂੰ ਦਰਸ਼ਨ ਕਰਾਉਂਦੇ ਆ। ਲਓ ਜੀ, ਕਰੋ ਦਰਸ਼ਨ। ਇਹ ਹੈਗੀ ਹੈ ਜੀ ਕੀਰਤਨ ਕਰੰਸੀ। ਆਹ ਦੇਖੋ ਜੀ, ਵੀਹਾਂ ਦਾ ਨੋਟ ਵਿਚਾਰਾ ਵੀਹ, ਪਤਾ ਨਹੀਂ ਸਤਾਰਾਂ ਦੇ ਕੇ ਗਿਆ ਕੋਈ ਕਿ ਅਠਾਰਾਂ ਦੇ ਕੇ ਗਿਆ, ਹੁਣ ਤੁਸੀਂ ਜਿੰਨੇ ਮਰਜ਼ੀ ਸਮਝ ਲਓ। ਆਹ ਵੇਖੋ ਜੀ ਨੋਟ ਵਿਚਾਰਾ, ਇਹਦਾ ਹਾਲ ਹਨਾ। ਉਦੋਂ ਅੱਗੇ ਤੁਹਾਨੂੰ ਹੋਰ ਵੀ ਵਧੀਆ ਵਧੀਆ ਨੋਟਾਂ ਦੇ ਦਰਸ਼ਨ ਕਰਾਉਂਦੇ ਆ। ਦੇਖੋ ਮੋਰੀਆਂ ਵਾਲੇ ਫਟੇ ਪੁਰਾਣੇ, ਬੁਰੇ ਹਾਲ ਵਿਚਾਰਿਆਂ ਦੇ। ਆ ਪਤਾ ਨਹੀਂ ਕਿਹੜੇ ਹਿਸਾਬ ਨਾਲ ਕਿਸੇ ਨੇ ਜੋੜ ਲਿਆ ਤੇ ਦਸਾਂ ਦਾ ਬਣਾ ਲਿਆ। ਆਹ ਹੁਣ ਪਤਾ ਨਹੀਂ ਸੱਤ ਰੁਪਈਏ ਹੈ ਕਿ ਅੱਠ ਹੈ ਕਿ ਕਿੰਨੇ ਹੈ, ਹੁਣ ਹਿਸਾਬ ਲਾ ਲਿਓ ਤੁਸੀਂ, ਪੌਣੇ ਦਸ। ਆਹ ਵਿਚਾਰਾ ਪੰਜਾਂ ਦਾ ਪਤਾ ਨਹੀਂ ਕਿੱਥੋਂ ਕਿਸੇ ਨੇ ਭਾਲ ਲਿਆ ਵੀ ਇਹ ਬਾਬਿਆਂ ਨੂੰ ਦੇਵਾਂਗੇ। ਆਹ ਹਾਲ ਹੈ ਜੀ ਕੀਰਤਨ ਕਰੰਸੀ ਦੇ। ਕੀਰਤਨ ਕਰਦਿਆਂ ਨੂੰ ਲੋਕ ਰਾਗੀਆਂ ਨੂੰ ਇਹ ਜਿਹੇ ਨੋਟ ਦਿੰਦੇ ਆ। ਦੇਖੋ ਜੀ ਕੀਰਤਨ ਕਰੰਸੀ, ਇਹਦਾ ਨਾਂ ਹੈ ਕੀਰਤਨ ਕਰੰਸੀ, ਇਹ ਜਿਹੜੇ ਨੋਟ ਹੁੰਦੇ ਆ।